ਕੀ ਸ਼ੁ ਕੀ ਗੱਲ ਐ ਤੂੰ ਇਉਂ ਉਦਾਸ ਕਿਉਂ ਬੈਠੀ ਆ ਯਾਰ ਕੀ ਦੱਸਾਂ ਮੇਰਾ ਤਾਂ ਨਾ ਰਿਸ਼ਤਾ ਹੀ ਭੰਨਿਆ ਗਿਆ ਉਹ ਰਿਸ਼ਤਾ ਭੰਨਿਆ ਗਿਆ ਨਹੀਂ ਹੁੰਦਾ ਟੁੱਟ ਗਿਆ ਹੁੰਦਾ ਕੀ ਗੱਲ ਹੋਗੀ ਗੱਲ ਕੀ ਹੋਣੀ ਆ ਉਹਨਾਂ ਨੇ ਐਡਾ ਵੱਡਾ ਝੂਠ ਬੋਲਿਆ ਆ ਕਿ ਸਰ ਤਾਂ ਐਨੇ ਖੇਤ ਨੇ ਉਹ ਨੋ ਉਹ ਐਨੇ ਖੇਤ ਨਹੀਂ ਹੁੰਦੇ ਜ਼ਮੀਨ ਹੁੰਦੀ ਐ ਕਿੱਲਾਂ ਚ ਕੁੱਤੋਂ ਹੋਰ ਆਕੇ ਨੰਦ ਕਾਰਜ ਵੇਲੇ ਐਨੇ ਕਿਲੋ ਸੋਨਾ ਪਾ ਲਿਆ ਸ਼ੁਨਨ ਦੇ ਨੀਂਂਦਾ ਆਨੰਦ ਕਰਦਾ ਹੁੰਦਾ ਨਾਲੇ ਕਿੱਲੋ ਨਹੀਂ ਗਿਆ ਹੁਣ ਤੋਲੇ ਕਿਹਾ ਹੁਣ ਫਿਰ ਤੁਸੀਂ ਵਿਚੋਲੇ ਨੂੰ ਫੜਨਾ ਸੀ ਯਰ ਵਿਚੋਲੇ ਨੂੰ ਕੀ ਫੜਨਾ ਸੀ ਵਿਚੋਲਾ ਤਾਂ ਉਹ ਤੋਂ ਵੱਡਾ ਠੱਗ ਨਿਕਿਆ ਉਹਦੀ ਤਾਂ ਸਾਰੀ ਮਨੁੱਖਤਾ ਹੀ ਖਤਮ ਹੋ ਗਈ ਮੈਂ ਭਾਈ ਮਨੁੱਖਤਾ ਨਹੀਂ ਹੁੰਦਾ ਇਨਸਾਨੀਅਤ ਹੁੰਦਾ ਹੈ ਚੱਲ ਜਿਹੜੀ ਵੀ ਹੈ ਹੋਈ ਤਾਂ ਖਤਮ ਨਾ ਇਹ ਸਾਰਾ ਕੁਝ ਦੇਖ ਕੇ ਮੇਰਾ ਤਾਂ ਦਿਲ ਹੀ ਖਿੰਡ ਗਿਆ ਓਹ ਹੋ ਮਿਸ਼ੂ ਦਿਲ ਖਿੰਡਦਾ ਨਹੀਂ ਹੁੰਦਾ ਦਿਲ ਟੁੱਟਦਾ ਹੁੰਦਾ ਜਾਂ ਖੇਰੂ ਖੇਰੂ ਹੁੰਦਾ ਯਾਰ ਤੂੰ ਕੀ ਕਰੀ ਜਾਨੀ ਹੈਗੀ ਮੈਂ ਤੈਨੂੰ ਆਪਣੇ ਦੁੱਖ ਸੁਣਾ ਰਹੀਆਂ ਤੂੰ ਇੱਥੇ ਪੰਜਾਬੀ ਦੀਆਂ ਗਲਤੀਆਂ ਕੱਢਣ ਲੱਗੀ ਹੋਈਆਂ ਇੱਕ ਤਰ੍ਹਾਂ ਸਹੇਲੀ ਵੀ ਕਿਸ ਦੇ ਟੀਚਰ ਨਾ ਹੋਵੇ ਉਹ ਗੱਲ ਤਾਂ ਸੁਣਾ ਕੀ ਮੈਂ ਸੁਣਾ ਤੂੰ ਕਰ ਲੈ ਪ੍ਰਸੰਗ ਸਹਿਤ ਵਿਆਖਿਆ ਉਹ ਹੋ ਪ੍ਰਸੰਗ ਸਹਿਤ ਵਿਆਖਿਆ ਨਹੀਂ ਹੁੰਦੀ ਸ਼ਬਦਾਂ ਦੇ ਅਰਥ ਹੁੰਦੇ ਨੇ ਹੁੰਦੇ ਨੇ ਇਸ ਕੁੜੀ ਨੇ ਨਾ ਪੰਜਾਬੀ ਦੇ ਸ਼ਬਦਾਂ ਦੀ ਤਹਿਸ਼ ਨਹਿਸ ਕਰਕੇ ਰੱਖੀ